ਸਾਸੀਖਾਲ ਜੀ ਪੀਬੀ ਨਿਊ ਚੈਨਲ ਤੇ ਤੁਹਾਡਾ ਸਵਾਗਤ ਹੈ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਖੈੜ ਅਸ਼ਰਾਲ ਵਿਖੇ ਸਮੂਹ ਨਗਰ ਨਗਰਵਾਸੀ ਗ੍ਰਾਮ ਪੰਚਾਇਤ ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ 108 ਸੰਤ ਬਾਬਾ ਬਿਸ਼ਨਦਾਸ ਜੀ ਦੇ ਅਸਥਾਨ ਤੇ ਸਾਲਾਨਾ ਸਰਦ ਜੋੜ ਮੇਲਾ ਬਹੁਤ ਹੀ ਧੂਮਤਮ ਨਾਲ ਮੁਖsevਦਾਰ ਬਾਬਾ ਸੰਦੀਪ ਦਾਸ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ ਇਸ ਮੌਕੇ ਵਿਸ਼ੇਸ਼ ਤੌਰ ਤੇ ਡਾਕਟਰ ਪ੍ਰਮਿੰਦਰ ਸੂਦ ਐਸ ਆਰ ਹਸਪੀਟਲ ਕੋਟਬੁਧੂਈ ਨੇ ਬੁੱਜ ਕੇ ਹਾਜ਼ਰੀ ਭਰੀ ਇਸ ਮੁੱਖੇ ਪ੍ਰਬੰਧਕਾਂ ਵੱਲੋਂ ਡਾਕਟਰ ਪ੍ਰਮਿੰਦਰ ਸੂਦ ਐਸ ਆਰ ਹਸਪੀਟਲ ਕੋਟਬੁਧੂਈ ਨੂੰ ਸੁਰਪਉ ਦੇ ਕੇ ਸਨਮਾਨਿਤ ਕੀਤਾ ਗਿਆ ਆਓ ਤੁਹਾਨੂੰ ਅਸੀਂ ਇਸ ਸਮਾਗਮ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਫਟਰਨੂਨ एवरीवन ਮੈਂ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੋਰਥ ਤੁਹੀ ਤੋਂ ਅੱਜ ਸਾਡੀ ਟੀਮ ਨੂੰ ਪਹੁੰਚਣ ਦਾ ਮੌਕਾ ਮਿਲਿਆ ਪਿੰਡ ਖੈਰਡਾ ਛਰੋਵਾਲ ਜ਼ਿਲ੍ਹਾ ਕੋਹੜ ਹਿਆਰ ਪਰ 108 ਸੰਤ ਬਾਬਾ ਵਿਸ਼ਨ ਦਾਸ ਜੀ ਦੇ ਡੇਰੇ ਤੇ ਜਿੱਥੇ ਕੇਸਰਾਧਾ ਦਾ ਸਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੀ ਧੂਮ-ਧਾਮ ਤੇ ਚਾਹਮਾਂ ਦੇ ਨਾਲ ਮਨਾਇਆ ਗਿਆ ਜੋ ਕਿ ਬਾਬਾ ਸੰਦੀਪ ਦਾਸ ਦੀ ਰਹਿਮ ਨਮਈ ਹੇਠ ਬੜੇ ਹੀ ਚਾਮਾ ਦੇ ਨਾਲ ਬੜੇ ਹੀ ਸੁਚੱਜੇ ਢੰਗ ਦੇ ਨਾਲ ਮਨਾਇਆ ਗਿਆ ਦੂਰੋਂ ਨੇੜਿਓਂ ਸੰਗਤਾਂ ਆ ਕੇ ਨਸਮਸਟਕ ਹੋਈਆਂ ਮੈਨੂੰ ਵੀ ਉੱਥੇ ਜਾ ਕੇ ਨਸਮਸਟਕ ਹੋਣ ਦਾ ਮੌਕਾ ਮਿਲਿਆ ਮੇਰੇ ਵੱਲੋਂ ਤੇ ਐਸਜੀਆ ਦੀ ਪੂਰੀ ਟੀਮ ਵੱਲੋਂ ਇਸ ਸਰਾਧਾ ਦੇ ਜੋੜ ਮੇਲੇ ਦੀਆਂ ਸਾਰੀ ਹੀ ਸਾਧ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਥੈਂਕ ਯੂ